ਲਓ ਜੀ, ਅੱਜ ਬਣ ਰਹੇ ਨੇ ਫਰਾਈਜ਼ ਸਵੇਰੇ ਸਵੇਰੇ। ਟਾਈਮ ਵੱਜ ਗਏ ਨੇ 6:30 ਤੇ ਸੋਹਮ ਕਹਿੰਦਾ, "ਮੰਮਾ, ਮੈਂ ਫਰਾਈਜ਼ ਲੈ ਕੇ ਜਾਣੇ ਨੇ ਸਕੂਲੇ।" ਕੱਲ੍ਹ ਉਹ ਰੋਟੀ ਨਹੀਂ ਖਾ ਕੇ ਆਇਆ ਹੈਗਾ। ਤੇ ਅੱਜ ਮੈਂ ਆਲੂਆਂ ਦੇ ਵਿੱਚ ਥੋੜ੍ਹੀ ਜਿਹੀ ਮੇਥੀ ਪਾਈ ਆ ਸੁੱਕੀ ਤੇ ਥੋੜ੍ਹਾ ਜਿਹਾ ਨਮਕ ਪਾਇਆ। ਤੇ ਜੋ ਵੀ ਕਹਿੰਦਾ, "ਮੰਮਾ, ਮੈਂ ਤਾਂ ਰੋਟੀ ਲੈ ਕੇ ਜਾਊਂਗਾ, ਵੀ ਮੈਂ ਫਰਾਈਜ਼ ਨਹੀਂ ਲੈ ਕੇ ਜਾਣੇ।" ਮੈਂ ਚਲੋ ਠੀਕ ਹੈ। ਕੱਲ੍ਹ ਉਹਨੇ ਰੋਟੀ ਨਹੀਂ ਖਾਧੀ ਸੋਹਮ ਦੇ ਨਾ, ਹੁਣ ਬੁੱਲ ਨਾ ਫਟ ਨਹੀਂ ਜਾਂਦੇ ਗਰਮੀ 'ਚ, ਉੱਦਾਂ ਹੋਏ ਪਏ ਨੇ। ਉਹ ਇੱਕ ਤਾਂ ਉਹ ਵਹਿਮੀ ਜਿਹਾ ਬਹੁਤ ਆ, ਬਸ ਹੱਥ ਵੀ ਨਹੀਂ ਲਵਾਉਂਦਾ ਹੈਗਾ ਫਿਰ। ਉਹਨੂੰ ਤਾਂ ਐ ਹੋ ਜਾਂਦਾ ਵੀ ਪਤਾ ਨਹੀਂ ਕੀ ਹੋ ਗਿਆ ਮੇਰੇ ਬੁੱਲਾਂ ਤੇ। ਮੈਂ ਕਿਹਾ ਚਲੋ ਜਿਹੜੀ ਚੀਜ਼ ਬੱਚਾ ਖਾਵੇ ਉਹ ਪਾ ਦਿੰਦੇ ਆ ਨਾ, ਖੁਸ਼ ਹੋ ਕੇ ਫਰਾਈਜ਼ ਖਾ ਲੈਂਦਾ। ਫਰਾਈਜ਼ ਉਹਦੇ ਫੇਵਰਟ ਨੇ ਸੋਹਮ ਦੇ, ਤੇ ਉਹ ਪਾ ਦਿੰਦੇ ਆ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਜੋ ਵੀ ਹੋਰ ਲੈਣੇ ਥੋੜੇ ਜਿਹੇ। ਦੇਖੀ ਬਾਹਰ ਕੌਣ ਆ? ਨਾਨੂ ਨੇ। ਹੋਰ ਲੈ ਲਾ। ਦੇ ਖਾਣੇ ਆ ਹੋਰ? ਲੈ ਲਾ ਥੋੜੇ ਜਿਹੇ ਹੋਰ। ਆ ਲੈ ਜਾ ਪਲੇਟ। ਤੇਰਾ ਟਿਫਨ ਹਜੇ ਮੈਂ ਪਾਉਣੀ ਆ ਰੋਟੀ, ਪਾ ਦਾਂ ਥੋੜੇ ਜਿਹੇ?
ਪਾ, ਇੰਨੇ ਨਹੀਂ।
ਖਾ ਲਾ ਫਿਰ ਹੁਣ। ਨਾਲੇ ਖਾਣੇ ਨੇ, ਨਾਲੇ ਦਿਲ ਕਰਦਾ। ਮੁੰਡਿਆ ਗਰਮ ਨੇ। ਜੋ ਵੀ ਤਿਆਰ ਹੋ ਗਿਆ ਸਕੂਲ ਜਾਣ ਵਾਸਤੇ ਤੇ ਸੋਹਮ ਨੂੰ ਹਜੇ ਮੈਂ ਨਵਾਉਣਾ ਗਾ, ਕਿਉਂਕਿ ਹਜੇ ਉਹਦਾ ਟਾਈਮ ਹੋਇਆ ਨਹੀਂ, ਉਹ ਲੇਟ ਜਾਂਦਾ ਹੁੰਦਾ। ਤੇਰੀ ਰੋਟੀ ਹਜੇ ਮੈਂ ਪਾਉਣੀ ਆ ਜੋ ਵੀ ਟਿਫਨ 'ਚ।
ਛੇਤੀ ਆਉ, ਮੈਂ 55 ਤੇ 12 ਦੇ ਵਿਚਾਲੇ ਵਿਚਾਲੇ ਨਿਕਲਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 10 ਤੇ ਮੈਂ ਨਹਾ ਲਈ ਸੀ ਤੇ ਮੈਂ ਨਹਾ ਕੇ ਕੱਪੜੇ ਬਈ ਇਹੀ ਪਾ ਲਏ, ਕਿਉਂਕਿ ਸੂਟਾਂ 'ਚ ਮੈਨੂੰ ਲੱਗਦੀ ਆ ਗਰਮੀ, ਰਿਲੈਕਸ ਜਿਹਾ ਵਧੀਆ ਲੱਗਦਾ। ਲੋਅਰ ਟੀ-ਸ਼ਰਟ ਪਾ ਲਈ ਮੈਂ ਘਰੇ ਤੇ ਹੁਣ ਇਹੀ ਚੱਲਣਗੇ ਆਪਣੇ ਗਰਮੀ ਗਰਮੀ, ਕਿਉਂਕਿ ਸੂਟ ਨਹੀਂ ਪੈਂਦੇ, ਗਰਮੀ ਬਹੁਤ ਲੱਗਦੀ ਹੈ। ਮੈਨੂੰ ਤਾਂ ਜੇਲ੍ਹ ਜਿਹੀ ਲੱਗਦੀ ਹੈ ਸੂਟਾਂ ਦੇ ਵਿੱਚ, ਪਰ ਜਦੋਂ ਬਾਹਰ ਅੰਦਰ ਜਾਣਾ ਹੁੰਦਾ ਉਦੋਂ ਮੈਂ ਸੂਟ ਪਾ ਕੇ ਜਾਂਦੀ ਹਾਂ। ਤੇ ਕਰਦੇ ਹਾਂ ਅੱਜ ਦਾ ਬਲੌਗ ਸ਼ੁਰੂ। ਬੱਚੇ ਚਲੇ ਗਏ ਸੀਗੇ ਸਕੂਲ ਤੇ ਡੈਡੀ ਵੀ ਚਲੇ ਗਏ। ਅੱਜ ਸੋਹਮ ਨੇ ਫੇਰ ਉਲਟੀ ਕਰਤੀ ਸਵੇਰੇ, ਥੋੜੀ ਜਿਹੀ ਚਾਦਰ ਦੇ ਉੱਪਰ ਕਰਤੀ ਸੀ। ਚਾਦਰ ਹੁਣ ਮੈਂ ਚੇਂਜ ਕਰਕੇ ਹਟੀ ਹਾਂ। ਬੈੱਡ ਚੰਗੀ ਤਰ੍ਹਾਂ ਵਧੀਆ ਬਣਾਤਾ ਆਪਾਂ ਨੇ, ਚਾਦਰ ਚੇਂਜ ਕਰਤੀ। ਕੱਪੜੇ ਧੋਊਂਗੀ ਬੱਚਿਆਂ ਦੇ ਆਇਆਂ ਤੋਂ, ਕਿਉਂਕਿ ਉਹਨਾਂ ਦੀਆਂ ਵਰਦੀਆਂ ਵੀ ਹੋ ਜਾਣਗੀਆਂ ਨਾਲ। ਪਹਿਲਾਂ ਉਹ ਧੋ ਦੂੰਗੀ, ਬਾਅਦ 'ਚ ਫਿਰ ਚਾਦਰ ਧੋਤੀ ਜਾਊਗੀ। ਤੇ ਬਾਥਰੂਮ ਵੀ ਆਪਾਂ ਧੋ ਕੇ ਪੂਰਾ ਕਲੀਨ ਕਰਤਾ, ਤੁਹਾਨੂੰ ਦਿਖਾ ਦਿੰਦੀ।
ਦੇਖੋ, ਸਾਰਾ ਬਾਥਰੂਮ ਧੋ ਕੇ ਆਪਾਂ ਚੰਗੀ ਤਰ੍ਹਾਂ ਸਾਰਾ ਸੁਕਾਤਾ ਪੂਰਾ, ਸਾਰਾ ਕੰਮ ਓਕੇ ਹੋ ਗਿਆ ਤੇ ਨਹਾ ਕੇ ਹੋ ਗਈ ਸੀ ਫ੍ਰੀ। ਗਰਮੀ ਬਹੁਤ ਜ਼ਿਆਦਾ ਆ। ਮੈਂ ਨਾ ਬਾਹਰ ਜਾ ਕੇ ਮਾੜੀ ਜਿਹੀ ਲਿਪਸਟਿਕ ਲਾਉਣ ਲੱਗ ਗਈ ਸ਼ੀਸ਼ੇ ਮੂਹਰੇ, ਮੈਨੂੰ ਗਰਮੀ ਇੰਨੀ ਆ ਗਈ। ਹੁਣ ਮੈਂ ਆ ਕੇ ਫਟਾਫਟ ਅੰਦਰ ਪੱਖਾ ਲਾਇਆ। ਮੈਂ ਕਿਹਾ ਪਹਿਲਾਂ ਗਰਮੀ ਸੁਕਾ ਲਈਏ ਤੇ ਫਿਰ ਦੇਖਦੇ ਆ। ਤੇ ਹਜੇ ਮੈਂ ਰੋਟੀ ਖਾਣੀ ਆ, ਮੰਮੀ ਨੇ ਖਾ ਲਈ ਰੋਟੀ ਤੇ ਪਾਠ ਵੀ ਮੰਮੀ ਨੇ ਕਰ ਲਿਆ, ਹੁਣ ਹੋ ਗਏ ਸੀਗੇ ਫ੍ਰੀ। ਤੇ ਕਰਦੇ ਆਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਹੁਣ ਖਾ ਲਈਏ ਰੋਟੀ ਤੇ ਰੋਟੀ ਦਾ ਟਾਈਮ ਹੋ ਗਿਆ, ਟਾਈਮ ਵੱਜ ਗਏ ਨੇ 10:15 ਤੇ ਮੈਂ ਖਾਊਂਗੀ ਕੜੀ ਨਾਲ ਰੋਟੀ। ਕੜੀ ਦੇ ਵਿੱਚ ਘਿਓ ਪਾ ਲਿਆ, ਦੋ ਹਰੀਆਂ ਮਿਰਚਾਂ ਤੇ ਦੋ ਰੋਟੀਆਂ। ਬਸ ਗਰਮੀ 'ਚ ਇੰਨੀ ਕੁ ਰੋਟੀ ਖਾਧੀ ਜਾਂਦੀ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਤੇ ਨਾਲ ਆਪਣਾ ਕੱਚੀ ਲੱਸੀ ਦਾ ਗਲਾਸ ਪੂਰਾ ਵੱਡਾ ਭਰਿਆ ਹੋਇਆ। ਤੇ ਗਰਮੀ ਬਹੁਤ ਜ਼ਿਆਦਾ ਆ, ਤੁਸੀਂ ਵੀ ਕੱਚੀ ਲੱਸੀ ਵਗੈਰਾ ਸਾਰੇ ਪੀਆ ਕਰੋ। ਤੇ ਮੇਰਾ ਨਾ ਕਰੇਲੇ ਖਾਣ ਦਾ ਦਿਲ ਹੀ ਨਹੀਂ ਕਰਦਾ। ਦੇਖੋ, ਕਰੇਲੇ ਆ ਪਏ ਨੇ ਤੇ ਮੇਰਾ ਦਿਲ ਹੀ ਨਹੀਂ ਕੀਤਾ। ਪਤਾ ਨਹੀਂ ਕੱਲ ਨਾ ਗਰਮੀ ਬਹੁਤ ਜ਼ਿਆਦਾ ਸੀ ਇੱਕ ਤਾਂ, ਤੇ ਇੱਕ ਮੈਂ ਬਣਾ ਕੇ ਪਤਾ ਨਹੀਂ ਉਹੀ ਮੇਰੀ ਰੂਹ ਜਿਹੀ ਭਰ ਗਈ ਕਰੇਲੇ ਬਣਾ ਕੇ। ਹੁਣ ਮੇਰਾ ਦਿਲ ਨਹੀਂ ਕਰਦਾ ਖਾਣ ਦਾ। ਰਾਤ ਮੈਂ ਕੱਦੂ ਦੀ ਸਬਜ਼ੀ ਖਾਈ ਸੀ ਤੇ ਹੁਣ ਮੈਂ ਕੜੀ ਖਾ ਰਹੀ ਹਾਂ। ਮੈਂ ਚਲੋ ਦੇਖੋ, ਕਰੇਲੇ ਸ਼ਾਮ ਨੂੰ ਦੇਖਾਂਗੇ, ਦਿਲ ਹੀ ਨਹੀਂ ਕਰਦਾ ਖਾਣ ਦਾ। ਹੁਣ ਖਾ ਲਈਏ ਰੋਟੀ। ਅੰਦਰ ਮੰਮੀ ਬੈਠੇ ਨੇ ਪੱਖੇ ਥੱਲੇ, ਉੱਥੇ ਹੀ ਬੈਠੂੰਗੀ ਜਾ ਕੇ ਮੈਂ। ਲਓ ਜੀ, ਹੋ ਗਿਆ ਦੁਪਹਿਰ ਦਾ ਟਾਈਮ, ਬੱਚੇ ਆ ਗਏ ਸਕੂਲੋਂ ਤੇ ਚਾਹ ਆਪਾਂ ਕਰਤੀ ਖਾਲੀ ਤੇ ਇਹ ਚ ਸੋਹਮ ਨੂੰ ਪਾਤੀ, ਇਹ ਚ ਮੈਂ ਪਾ ਲਈ ਤੇ ਨਾਲ ਮੈਂ ਖਾਊਂਗੀ ਗਿਰੂ ਪਕੌੜਾ ਲਿਆ ਜੋਬਨ ਤੋਂ। ਇੱਧਰ ਮੰਮੀ ਨੂੰ ਵੀ ਰੱਖੀ ਸੀ ਚਾਹ, ਮੰਮੀ ਕਹਿੰਦੇ ਮੈਨੂੰ ਹੁਣ ਨੀਂਦ ਆ ਰਹੀ ਹੈ, ਮਾੜਾ ਜਿਹਾ ਮੈਂ ਪੈਨੀ ਆ ਵੀ ਬਾਅਦ ਚ ਪੀ ਲੂੰਗੀ। ਜੋ ਵੀ ਆਪਦੀ ਚਾਹ ਲਿਆਇਆ। ਤੂੰ ਕੀ ਕੀ ਲਿਆਇਆ? ਮਟਰ ਤੇ ਗਿਰੂ ਪਤੌੜਾ। ਜੋ ਵੀ ਚਾਹ ਨਾਲ ਗਿਰੂ ਪਕੌੜਾ ਖਾ ਰਿਹਾ। ਸੋਹਮ ਬਾਥਰੂਮ ਚ ਗਿਆ ਹੈ, ਮੰਮੀ ਪੈ ਗਈ। ਮੰਮੀ ਕਹਿੰਦੇ ਮੈਂ ਹਜੇ ਪੀਣੀ ਨਹੀਂ ਚਾਹ। ਮੈਂ ਇਹਨਾਂ ਦੇ ਹੁਣ ਕੱਪੜੇ ਧੋਣ ਲੱਗਦੀ ਸੀ ਮਸ਼ੀਨ 'ਚ ਪਾਉਣ, ਮੈਂ ਕਿਹਾ ਚਲੋ ਪਾ ਦਈਏ। ਟਾਈਮ ਵੱਜ ਗਏ ਨੇ 2:45। ਫਿਰ ਬਾਅਦ ਚ ਮਾਂਜਾਂਗੇ ਭਾਂਡੇ, ਬੱਚਿਆਂ ਦੇ ਲੰਚ ਬਾਕਸ ਵਗੈਰਾ ਕੱਢ ਲਏ ਤੇ ਫਿਰ ਬਾਅਦ ਚ ਮਾਂਜਦੇ ਆ, ਪਹਿਲਾਂ ਚਾਹ ਪੀ ਲਈਏ। ਸ਼ਾਮ ਦਾ ਟਾਈਮ ਹੋ ਗਿਆ ਤੇ ਮੈਂ ਬਣਾਈ ਆ ਦਾਲ ਅੱਜ। ਤੜਕਾ ਲਾ ਲਿਆ ਕਿਉਂਕਿ ਤੜਕਾ ਜਦੋਂ ਲਾ ਰਹੀ ਸੀ ਮੈਂ ਬਲੌਗ ਨਹੀਂ ਬਣਾਇਆ, ਗੱਗੀ ਦਾ ਫੋਨ ਚੱਲਦਾ ਸੀ। ਦਾਲ ਵੀ ਉਹਨਾਂ ਦੇ ਫੋਨ ਚੱਲਦੀ ਸੀ ਬਣਾਈ ਆ ਤੇ ਤੜਕਾ ਵੀ ਉਦੋਂ ਹੀ ਲਾਇਆ। ਫਿਰ ਫੋਨ ਦੀ ਬੈਟਰੀ ਲੋ ਹੋ ਗਈ, ਚਾਰਜ ਲਾਤਾ ਤੇ ਹੁਣ ਮੈਂ ਲੱਗੀ ਸੀ ਰੋਟੀ ਬਣਾਉਣਾ। ਸੋਹਮ ਦੀ ਦਾਲ ਕੱਢਤੀ ਨੂਨ ਵਾਲੀ, ਆਟਾ ਗੁੰਨ ਲਿਆ ਸੀ ਤੇ ਹੁਣ ਇੱਕ ਪੇੜਾ ਕੀਤਾ, ਹਜੇ ਰੋਟੀ ਬਣਾਉਣ ਲੱਗੀ ਆ। ਸੈੱਟਅਪ ਆਪਣਾ ਰੋਟੀ ਦਾ। ਤੇ ਮੰਮੀ ਡੈਡੀ ਪੀ ਰਹੇ ਨੇ ਚਾਹ, ਸਵੇਰ ਦੀਆਂ ਰੋਟੀਆਂ ਨੇ, ਡੋਗੀਆਂ ਨੂੰ ਪਾਵਾਂਗੇ ਬਾਹਰੇ। ਤੇ ਮੰਮੀ ਡੈਡੀ ਚਾਹ ਪੀਂਦੇ ਨੇ ਹੁਣ, ਸ਼ਾਮ ਦਾ ਟਾਈਮ ਆ ਚਾਹ ਦਾ, 5:45 ਹੋ ਗਏ। ਡੈਡੀ ਹੁਣ ਆਏ ਨੇ ਡਿਊਟੀ ਤੋਂ। ਤੇ ਬਣਾ ਲਈਏ ਰੋਟੀ, ਬੱਚੇ ਵੀ ਆਉਣ ਵਾਲੇ ਨੇ। ਮੇਰੇ ਆਟੇ ਤੇ ਛਿੱਕਰੀ ਆ ਗਈ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, 7:30 ਹੋ ਗਏ ਤੇ ਹਨੇਰੀ ਨੇ ਹੱਲਾ ਬੋਲਤਾ। ਮਿੰਟੋ ਮਿੰਟ ਹੀ ਹਨੇਰੀ ਬਹੁਤ ਤੇਜ਼ ਆ ਗਈ ਸੀ। ਜਦੋਂ ਮੈਂ ਰੋਟੀ ਬਣਾਉਣ ਲੱਗੀ ਆ ਨਾ, ਉਦੋਂ ਹਨੇਰੀ ਬਹੁਤ ਤੇਜ਼ ਆ ਗਈ ਸੀ ਤੇ ਮੈਂ ਸਾਰੇ ਕੱਪੜੇ ਧੋਏ ਸੀ ਜਿਹੜੇ ਬਾਹਰ ਤਾਰਾਂ ਤੇ ਪਏ ਸੀ ਤੇ ਲਾਈਟ ਭੱਜੀ ਸੀ, ਸਾਨੂੰ ਕੁਝ ਪਤਾ ਨਹੀਂ ਚੱਲਿਆ ਵੀ ਹਨੇਰੀ ਆਊਗੀ। ਮੰਮੀ ਵੀ ਅੰਦਰ ਹੀ ਸੀ, ਡੈਡੀ ਵੀ ਆਏ ਸੀ, ਚਾਹ ਪੀਂਦੇ ਸੀ ਡੈਡੀ ਹੁਣੀ। ਤੇ ਜਦੀ ਇੱਕ ਮਿੰਟ 'ਚ ਇੰਨੀ ਤੇਜ਼ ਹਨੇਰੀ, ਬੁਰਾ ਹਾਲ, ਬਾਹਰ ਕੁਛ ਨਾ ਦਿਸੇ, ਸਾਡਾ ਮੂੰਹ ਮਿੱਟੀ ਨਾਲ ਅੱਖਾਂ ਭਰ ਗਈਆਂ। ਫਟਾਫਟ ਮੈਂ ਤੇ ਡੈਡੀ ਨੇ ਤਾਰਾਂ ਤੋਂ ਕੱਪੜੇ ਤਾਰੇ ਤੇ ਅੰਦਰ ਸਿੱਟੇ। ਮੈਂ ਰੋਟੀ ਬਣਾ ਰਹੀ ਸੀ ਤੇ ਲਾਈਟ ਵੀ ਚਲੀ ਗਈ ਸੀ। ਹੁਣ ਲਾਈਟ ਆਈ ਆ ਤੇ ਹੁਣ ਲੱਗੇ ਨੇ ਮੰਮੀ ਤੇ ਜੋ ਵੀ ਰੋਟੀ ਖਾਣ ਤੇ ਸੋਹਮ ਨੂੰ ਮੈਂ ਬਾਹਰੇ ਬਹਿ ਕੇ ਖਵਾਤੀ ਸੀ, ਕਿਉਂਕਿ ਹੁਣ ਤਾਂ ਹਜੇ ਹਵਾ ਥੋੜੀ ਜਿਹੀ ਤੇਜ਼ ਆ, ਜਾਣੀ ਕਿ ਹਨੇਰੀ ਤਾਂ ਹਟ ਗਈ, ਵੀ ਹਵਾ ਤੇਜ਼ ਚੱਲਦੀ ਆ ਹਜੇ। ਦੇਖੋ, ਤੁਹਾਨੂੰ ਮੈਂ ਦਿਖਾ ਰਹੀ ਹਾਂ ਇਹਦੇ ਵਿੱਚ। ਤੇ ਹਵਾ ਠੰਡੀ ਵੀ ਆ ਤੇ ਤੇਜ਼ ਵੀ ਆ। ਵੈਸੇ ਹਨੇਰੀ ਟਿਕ ਗਈ, ਜਿਹੜੀ ਮਿੱਟੀ ਉੱਡਦੀ ਸੀ ਉਹ ਨਹੀਂ ਹੈਗੀ। ਤੇ ਮੰਮੀ ਤੇ ਜੋਬਨ ਖਾ ਰਹੇ ਨੇ ਰੋਟੀ ਤੇ ਮੈਂ ਵੀ ਆਪਦੀ ਰੋਟੀ ਪਾ ਲਈ ਸੀ। ਡੈਡੀ ਗਏ ਹੋਏ ਨੇ ਦੁੱਧ ਲੈਣ ਤੇ ਸੋਮੂ ਨੂੰ ਖਵਾਤੀ, ਸੋਹਮ ਅੰਦਰ ਆ। ਮੰਮੀ ਤੇ ਜੋ ਵੀ ਰੋਟੀ ਖਾ ਰਹੇ ਨੇ। ਦਾਲ ਵਧੀਆ ਬਣੀ ਮੰਮੀ? ਜੋ ਵੀ ਲੈਣੀ ਰੋਟੀ? ਅਸੀਂ ਖਾ ਰਹੇ ਹਾਂ ਦਾਲ 'ਚ ਮਲਾਈ ਪਾ ਕੇ, ਨਾਲ ਖੀਰਾ ਤੇ ਨਾਲ ਪਿਆਜ਼ ਲਿਆਦਾ ਤੇ ਨਾਲ ਕੱਚੀ ਲੱਸੀ। ਕਿੰਨੇ? 9 9 5, 9 ਵੱਜ ਕੇ 5 ਮਿੰਟ ਹੋ ਗਏ, ਦੁੱਧ ਦਾ ਹੋ ਗਿਆ ਟਾਈਮ। ਤੇ ਏਸੀ ਹੁਣ ਇੱਧਰਲਾ ਲਾਇਆ, ਥੋੜਾ ਜਿਹਾ ਟਾਈਮ ਉੱਧਰਲਾ ਚੱਲ ਗਿਆ ਸੀ ਤੇ ਹੁਣ ਇਹ ਲਾਇਆ। ਦੇਖੋ, ਚੱਲ ਤਾਂ ਰਿਹਾ ਵੈਸੇ ਹਜੇ ਤਾਂ। ਬਾਕੀ ਲਾਈਟ ਦਾ ਕੋਈ ਭਰੋਸਾ ਨਹੀਂ, ਕਿਉਂਕਿ ਅੱਜ ਹਨੇਰੀ ਨੇ ਫੇਰ ਹੱਲਾ ਬੋਲਤਾ, ਬਹੁਤ ਜ਼ੋਰ ਦੀ ਹਨੇਰੀ ਆਈ ਸੀ। ਤੇ ਦੁੱਧ ਸੋਹਮ ਦਾ ਲੈ ਕੇ ਆਈ ਆ ਤੇ ਇੰਨਾ ਕੁ ਮੈਂ ਲੈ ਕੇ ਆਈ ਕੱਪ 'ਚ। ਅੱਜ ਮੇਰਾ ਦਿਲ ਕਰਦਾ ਸੀ ਦੁੱਧ ਪੀਣ ਨੂੰ, ਮੈਂ ਕਿਹਾ ਚੱਲ ਥੋੜਾ ਜਿਹਾ ਪੀ ਕੇ ਦੇਖਦੇ ਆ ਕਿੱਦਾਂ ਦਾ ਟੇਸਟ ਆ। ਸ਼ੋਮੀ, ਠੀਕ ਆ ਹੁਣ ਤੂੰ? ਸੋਹਮ ਨੂੰ ਦਵਾਈ ਦਿੱਤੀ ਆ, ਪਹਿਲਾਂ ਖੰਘ ਦੀ ਦਿੱਤੀ ਆ ਤੇ ਨਾਲ ਹੁਣ ਜ਼ੁਕਾਮ ਦੀ ਦਿੱਤੀ ਆ। ਸੋਹਮ ਨੂੰ ਦਿੰਨੇ ਆ ਦੁੱਧ, ਇਹਨੂੰ ਪਾਉਣੇ ਆ ਟਾਈਮ ਨਾਲ। ਬੱਚੇ ਰਾਤ ਨੂੰ ਰੋਜ਼ ਬੇਆਰਾਮ ਹੋ ਜਾਂਦੇ ਨੇ, ਕਿਉਂਕਿ ਏਸੀ ਨਹੀਂ ਚੱਲਦੇ, ਵਿਚਾਰੇ ਸੌਂਦੇ ਨਹੀਂ ਫਿਰ ਟਾਈਮ ਨਾਲ। 12-12 ਰੋਜ਼ ਵੱਜ ਜਾਂਦੇ ਨੇ ਬੱਚਿਆਂ ਨੂੰ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਇੱਕ ਮਿੰਟ, ਟਾਈਮ ਵੀ ਦੇਖ ਲਈਏ। ਲਓ ਜੀ, ਆਪਣਾ ਹੋ ਗਿਆ ਸੌਣ ਦਾ ਟਾਈਮ, 9 ਵੱਜ ਕੇ 43 ਮਿੰਟ ਹੋ ਚੁੱਕੇ ਨੇ। ਇਹਨੇ ਦੇਖਣਾ ਵੀ ਨਹੀਂ ਵੈਸੇ ਤਾਂ। 9 ਵੱਜ ਕੇ 43 ਮਿੰਟ ਹੋ ਗਏ ਤੇ ਹੁਣ ਹੈਗੀ ਸੌਣ ਦੀ ਵਾਰੀ। ਅੱਜ ਹਨੇਰੀ ਨੇ ਫੇਰ ਹੱਲਾ ਬੋਲਤਾ, ਹਨਾ ਸ਼ੋਮੀ?
ਹਾਂ।
ਹਨੇਰੀ ਆਈ ਸੀ ਨਾ, ਕਿੰਨੀ ਹਨੇਰੀ ਆਈ ਸੀ ਹਨਾ ਸ਼ੋਮੀ? ਉਦੋਂ ਨਾ ਬੱਚੇ ਟਿਊਸ਼ਨ ਤੋਂ ਆਏ ਸੀ ਵਿਚਾਰੇ, ਅੱਖਾਂ ਤੇ ਹੱਥ ਧਰਿਆ ਆਵੇ ਸੋਮੂ ਤਾਂ, ਹਨਾ? ਮਿੱਟੀ ਪੈ ਗਈ ਸੀ ਅੱਖਾਂ 'ਚ। ਤੇ ਲਾਈਟ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ, ਏਸੀਆਂ ਨੇ। ਅੱਜ ਥੋੜਾ ਜਿਹਾ ਏਸੀ ਚੱਲਿਆਗਾ। ਬਾਕੀ ਦੇਖੋ, ਜੋ ਵੀ ਨਾਨੀ ਕਾ ਏਸੀ ਚੱਲਦਾ।
ਜੋ ਵੀ ਨੂੰ ਪਤਾ ਨਹੀਂ ਹੈਗਾ, ਮੈਂ ਦੇਖ ਕੇ ਆਉਣੀ ਕਿਤੇ ਵਿਚਾਰੇ ਗਰਮੀ 'ਚ ਪਏ ਹੋਣ। ਮੰਮੀ ਹੁਣ ਵੀ ਪਰੇਸ਼ਾਨ ਹੋ ਗਏ ਹਨਾ ਇੱਧਰ ਆ ਕੇ। ਪਤਾ ਕੀ ਆ, ਸਾਡੇ ਕੱਲੀ ਬਸ ਉਹਦੀ ਲਾਈਟ ਦੀ ਪ੍ਰੋਬਲਮ ਸੀ ਗਰਮੀਆਂ 'ਚ, ਹੁਣ ਇਹ ਆਪਣੀ ਹੱਲ ਕਰ ਦੇਣ, ਹੋਰ ਕੋਈ ਦਿੱਕਤ ਨਹੀਂ ਹੈਗੀ। ਮੰਮੀ ਤਾਂ ਪਹਿਲਾਂ ਹੀ ਬਿਮਾਰ ਰਹਿੰਦੇ ਨੇ, ਇੱਕ ਉਹਨਾਂ ਨੂੰ ਅੱਖਾਂ ਦੀ ਪ੍ਰੋਬਲਮ ਆ, ਅਲਰਜੀ ਆ ਅੱਖਾਂ ਦੀ, ਵੀ ਗਰਮੀ ਤੋਂ ਜ਼ਿਆਦਾ ਗਰਮੀ 'ਚ ਮੰਮੀ ਖੜ੍ਹ ਨਹੀਂ ਸਕਦੇ, ਜਾਂ ਜ਼ਿਆਦਾ ਧੁੱਪ 'ਚ ਜਾਂ ਕਿਚਨ 'ਚ ਤੇ ਮੰਮੀ ਖੜ੍ਹ ਨਹੀਂ ਸਕਦੇ ਹੈਗੇ, ਉਹਨਾਂ ਨੂੰ ਨਾ ਪ੍ਰੋਬਲਮ ਹੋ ਜਾਂਦੀ ਆ ਅੱਖਾਂ ਦੀ ਤੇ ਅਲਰਜੀ ਵੱਧ ਜਾਂਦੀ ਆ। ਤੇ ਫਿਰ ਜਿੰਨਾ ਚਿਰ ਡਾਕਟਰ ਕੋਲੋਂ ਨਹੀਂ ਦਵਾਈ ਵਗੈਰਾ ਲੈਂਦੇ, ਉਨਾ ਚਿਰ ਨਹੀਂ ਅੱਖਾਂ ਠੀਕ ਹੁੰਦੀਆਂ। ਤਾਂ ਕਰਕੇ ਮੈਨੂੰ ਇੰਨਾ ਔਖਾ ਜਿਹਾ ਲੱਗ ਰਿਹਾ ਵੀ ਮੰਮੀ ਵੀ ਪਰੇਸ਼ਾਨ ਹੋਈ ਪਈ ਆ ਗਰਮੀ 'ਚ। ਇੱਕ ਏਸੀ ਵੀ ਨਹੀਂ ਚੱਲਦਾ, ਅੱਜ ਸਾਰਾ ਦਿਨ ਇੱਕ ਵੀ ਨਹੀਂ ਚੱਲਿਆ। ਇੰਨੀ ਅਸੀਂ ਸਾਰਾ ਦਿਨ ਗਰਮੀ 'ਚ ਰਿਹਾ, ਬਹੁਤ ਬੁਰਾ ਹਾਲ ਸੀਗਾ। ਚਲੋ ਠੀਕ ਹੈ ਜੀ, ਕਰਦੇ ਹਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ 'ਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਹੌਲੀ, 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 ਹੌਲੀ।
ਸ਼ੁਰੂ ਕਰ ਦਿਓ। ਨਹੀਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰੀਏ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਸ਼ੁਰੂ ਹੋ ਗਿਆ ਅੱਜ ਮਾਰਨਿੰਗ ਦਾ।
ਜੋ ਸਟਾਈਲ ਮਾਰਦਾ ਦੇਖ। ਮਾਰਨਿੰਗ ਦੇ ਹੋ ਗਏ।
ਮਾਰਨਿੰਗ ਤੋਂ ਹੋ ਗਏ
9:30।
9:30। ਇਸੀ ਦਾ ਵਲੌਗ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੇ ਜੋ ਹੁਣ ਮਾਰਨਿੰਗ ਦੇ 9:30 ਵਜਾਏ ਨੇ, ਮੈਂ ਰਾਤ ਦੇ 9:45 ਵਜਾ ਤੇ। ਸਾਰੇ ਕਹਿਣਗੇ ਵੀ ਇਹ ਚੱਕਰ ਕੀ ਆ।